ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਪਾਠ ਕਰਨ ਦੇ ਬਾਅਦ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਪਰੇਸ਼ਾਨੀਆਂ ਦੂਰ ਨਹੀਂ ਹੁੰਦੇ ਤੇ ਤੁਸੀਂ ਇਹ ਇੱਕ ਕੰਮ ਕਰ ਲਓ, ਫਿਰ ਵੇਖਣਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਦੁੱਖਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ, ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜਿਹੜੇ ਵੀ ਮਨੁੱਖ ਆਖਦੇ ਹਨ ਕਿ ਇੰਨਾ ਪਾਠ, ਭਜਨ, ਬੰਦਗੀ, ਵਾਹਿਗੁਰੂ ਜੀ ਦਾ ਸਿਮਰਨ ਕਰਨ ਤੋਂ ਬਾਅਦ ਵੀ ਜ਼ਿੰਦਗੀ ਦੇ ਵਿੱਚ ਦੁੱਖ ਦੂਰ ਨਹੀਂ ਹੁੰਦੇ, ਪਰਮਾਤਮਾ ਸਾਡੀ ਫਰਿਆਦ ਕਿਉਂ ਨਹੀਂ ਸੁਣਦੇ? ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ ਜੀ ਕਿ ਸਾਡੇ ਵਿੱਚ ਕੋਈ ਕਮੀ ਹੈ ਕਿ ਸਾਡੀ ਪਰਮਾਤਮਾ ਅਰਦਾਸ ਕਿਉਂ ਨਹੀਂ ਸੁਣਦੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ, ਤਾਂ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖਾਂ ਦਾ ਨਾਸ਼ ਹੋ ਜਾਵੇ। ਸਾਧ ਸੰਗਤ ਜੀ, ਤੁਸੀਂ ਸੋਚਦੇ ਹੋਵੋਗੇ ਕਿ ਇੰਨਾ ਪਾਠ, ਭਜਨ, ਬੰਦਗੀ ਕਰਨ ਤੋਂ ਬਾਅਦ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਨਹੀਂ ਦੂਰ ਹੁੰਦੇ? ਤਾਂ ਤੁਸੀਂ ਇਹ ਵੀ ਸੋਚੋਗੇ ਕਿ ਕੁਝ ਇਹੋ ਜਿਹਾ ਕੀਤਾ ਜਾਵੇ ਜਿਸ ਨਾਲ ਅਸੀਂ ਵਾਹਿਗੁਰੂ ਜੀ ਦੇ ਨਾਲ ਸਿੱਧੀ ਹੀ ਗੱਲਬਾਤ ਕਰ ਲਈਏ, ਉਹਨਾਂ ਤੱਕ ਆਪਣੀ ਅਰਦਾਸ ਪਹੁੰਚਾ ਦਈਏ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਤੋਂ ਡਰ ਰਹੇ ਹੋ ਤੇ ਭੱਜਣ ਦੀ ਵੀ ਕੋਸ਼ਿਸ਼ ਕਰ ਰਹੇ ਹੋ, ਤਾਂ ਸਾਧ ਸੰਗਤ ਜੀ ਯਾਦ ਰੱਖੋ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਜਿਨ੍ਹਾਂ ਨੂੰ ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾ ਦਿੱਤਾ ਸੀ, ਜਿਨ੍ਹਾਂ ਦਾ ਵਿਛੋੜਾ ਸਰਸਾ ਨਦੀ ਤੇ ਹੋਇਆ ਸੀ। ਵਜ਼ੀਰ ਖਾਨ ਨੇ ਉਹਨਾਂ ਨੂੰ ਕੇਸ ਕਟਵਾਉਣ ਤੇ ਆਪਣਾ ਧਰਮ ਅਪਣਾਉਣ ਲਈ ਕਿਹਾ ਸੀ, ਪਰ ਛੋਟੇ ਸਾਹਿਬਜ਼ਾਦਿਆਂ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਵਾਹਿਗੁਰੂ ਜੀ ਦਾ ਨਾਮ ਲਿਆ ਤੇ ਖੁਸ਼ੀ-ਖੁਸ਼ੀ ਆਪਣੀ ਜਾਨ ਸਿੱਖੀ ਦੇ ਲਈ ਕੁਰਬਾਨ ਕਰ ਦਿੱਤੀ। ਪਰ ਅਸੀਂ ਆਪਣੀ ਅੱਧੀ ਜ਼ਿੰਦਗੀ ਹੰਢਾ ਚੁੱਕੇ ਹੁੰਦੇ ਹਾਂ ਤੇ ਅੱਜ ਵੀ ਦੁੱਖਾਂ ਤੋਂ ਡਰਦੇ ਫਿਰਦੇ ਹਾਂ, ਗੁਰਬਾਣੀ ਦਾ ਲੜ ਛੱਡ ਦਿੰਦੇ ਹਾਂ ਤੇ ਪਖੰਡੀ ਬਾਬਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੰਦੇ ਹਾਂ। ਸਾਧ ਸੰਗਤ ਜੀ, ਗੱਲ ਉਸੇ ਸੱਚੇ ਪਿਤਾ ਵਾਹਿਗੁਰੂ ਜੀ ਦੀ ਹੁੰਦੀ ਹੈ। ਸਾਧ ਸੰਗਤ ਜੀ, ਇਹ ਤੁਹਾਡਾ ਬਹੁਤ ਵੱਡਾ ਵਹਿਮ ਹੈ ਕਿ ਵਾਹਿਗੁਰੂ ਜੀ ਤੱਕ ਆਪਣੀਆਂ ਗੱਲਾਂ ਨਹੀਂ ਪਹੁੰਚਦੀਆਂ। ਉਹ ਪਰਮਾਤਮਾ ਤਾਂ ਸਰਬ ਸ਼ਕਤੀਮਾਨ ਹਨ, ਉਹ ਦਿਲਾਂ ਦੀਆਂ ਜਾਣਨ ਵਾਲੇ ਹਨ। ਜੋ ਗੱਲਾਂ ਅਸੀਂ ਕਿਸੇ ਨਾਲ ਵੀ ਨਹੀਂ ਕਰਦੇ, ਸਾਧ ਸੰਗਤ ਜੀ, ਉਹ ਗੱਲਾਂ ਵੀ ਪਰਮਾਤਮਾ ਜੀ ਜਾਣਦੇ ਹੁੰਦੇ ਹਨ।
ਸਾਧ ਸੰਗਤ ਜੀ, ਇੱਕ ਗੱਲ ਜ਼ਰੂਰ ਸਮਝ ਲੈਣਾ, ਗੁਰਬਾਣੀ ਕੋਈ ਟੂਣਾ ਨਹੀਂ ਹੈ ਜਿਸ ਨੂੰ 2-4 ਦਿਨ ਪੜ੍ਹ ਲਿਆ ਤੇ ਆਪਣੇ ਦਿਨ ਫਿਰ ਜਾਣਗੇ। ਗੁਰਬਾਣੀ ਆਪਣੇ ਸਮੁੱਚੇ ਜਨਮਾਂ ਨੂੰ ਹੰਢਾਉਣ ਵਾਲੀ ਇੱਕ ਬੂਟੀ ਹੈ। ਆਪਾਂ ਜਿੰਨੀ ਜ਼ਿਆਦਾ ਗੁਰਬਾਣੀ ਪੜ੍ਹਾਂਗੇ ਅਤੇ ਨਾਮ ਸਿਮਰਨ ਕਰਾਂਗੇ, ਓਨਾ ਹੀ ਸਾਨੂੰ ਲਾਭ ਪ੍ਰਾਪਤ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਇਸ ਦੁਨੀਆ ਤੇ ਸਾਡੇ ਦੁੱਖਾਂ ਨੂੰ ਕੋਈ ਦੂਰ ਕਰ ਸਕਦਾ ਹੈ ਨਾ, ਤਾਂ ਉਹ ਕੇਵਲ ਉਹ ਸੱਚੇ ਪਿਤਾ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਹੀ ਹੈ। ਹੁਣ ਆਪਾਂ ਉਸ ਵਿਸ਼ੇ ਤੇ ਆਉਂਦੇ ਹਾਂ ਕਿ ਇੰਨਾ ਪਾਠ ਕਰਨ ਦੇ ਬਾਅਦ ਵੀ ਸਾਧ ਸੰਗਤ ਜੀ ਸਾਡੇ ਦੁੱਖ ਕਿਉਂ ਨਹੀਂ ਦੂਰ ਹੁੰਦੇ, ਭਾਵ ਕਿ ਚੰਗੇ ਦਿਨ ਜ਼ਿੰਦਗੀ ਵਿੱਚ ਕਿਉਂ ਨਹੀਂ ਆਉਂਦੇ। ਤਾਂ ਸਾਧ ਸੰਗਤ ਜੀ, ਮੇਰੀ ਇੱਕ ਗੱਲ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੁਸੀਂ ਵੇਖਿਆ ਹੋਵੇਗਾ ਕਿ ਇੱਕ ਕਿਸਾਨ ਜਦੋਂ ਫਸਲ ਬੀਜਦਾ ਹੈ ਤਾਂ ਵਾਹਿਗੁਰੂ ਜੀ ਦਾ ਨਾਮ ਸਭ ਤੋਂ ਪਹਿਲਾਂ ਲੈਂਦਾ ਹੈ। ਜਦ ਕਿਸੇ ਦੇ ਘਰ ਕੋਈ ਬੱਚਾ ਪੈਦਾ ਹੁੰਦਾ ਹੈ, ਉਸ ਦਾ ਨਾਮ ਰੱਖਣ ਲੱਗਿਆਂ ਵੀ, ਭਾਵ ਕਿ ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਲੱਗਿਆਂ ਵੀ ਆਪਾਂ ਪਰਮਾਤਮਾ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈਂਦੇ ਹਾਂ। ਸਾਧ ਸੰਗਤ ਜੀ, ਹਰ ਕਿਸਾਨ ਆਪਣੀ ਫਸਲ ਨੂੰ ਚਾਰ ਚੰਦ ਲਾਉਣਾ ਚਾਹੁੰਦਾ ਹੈ। ਐਵੇਂ ਹੀ ਜਦੋਂ ਫਸਲ ਬੀਜ ਦਿੰਦਾ ਹੈ ਤਾਂ ਘੱਟ ਤੋਂ ਘੱਟ 6 ਮਹੀਨਿਆਂ ਬਾਅਦ ਉਸ ਦੀ ਫਸਲ ਪੱਕਦੀ ਹੈ। ਕਈ ਵਾਰ ਜ਼ਿਆਦਾ ਬਾਰਿਸ਼ ਹੋਣ ਦੇ ਨਾਲ ਫਸਲ ਖਰਾਬ ਵੀ ਹੋ ਜਾਂਦੀ ਹੈ ਜਾਂ ਕੋਈ ਉਸ ਨੂੰ ਕੀੜਾ ਵਗੈਰਾ ਲੱਗ ਜਾਂਦਾ ਹੈ, ਪਰ ਉਹ ਕਦੇ ਵੀ ਵਾਹਿਗੁਰੂ ਜੀ ਨੂੰ ਨਹੀਂ ਕੋਸਦਾ, ਕਿਉਂਕਿ ਉਸ ਦਾ ਭਰੋਸਾ ਵਾਹਿਗੁਰੂ ਜੀ ਤੇ ਅਟੁੱਟ ਹੁੰਦਾ ਹੈ। ਉਸ ਨੂੰ ਪਤਾ ਹੈ ਕਿ ਇਸ ਦੇ ਪਿੱਛੇ ਕੁਝ ਚੰਗਾ ਹੀ ਹੋਇਆ ਹੋਵੇਗਾ। ਗੁਰੂ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦਾ ਹੈ, ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦਾ ਹੈ, ਪਰ ਉਹ ਕਦੇ ਵੀ ਵਾਹਿਗੁਰੂ ਜੀ ਨੂੰ ਨਹੀਂ ਕੋਸਦਾ, ਕਿਉਂਕਿ ਉਸ ਦਾ ਭਰੋਸਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਅਟੁੱਟ ਹੁੰਦਾ ਹੈ। ਉਸ ਨੂੰ ਪਤਾ ਹੈ ਜੇਕਰ ਮੇਰੀ ਫਸਲ ਖਰਾਬ ਹੋਈ ਹੈ ਤਾਂ ਪਰਮਾਤਮਾ ਕੁਝ ਮੇਰੀ ਮਦਦ ਜ਼ਰੂਰ ਕਰ ਦੇਣਗੇ। ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਨ ਕਰਨ ਲੱਗ ਜਾਂਦਾ ਹੈ। ਪਰ ਦੋ-ਦੋ ਦਿਨਾਂ ਦੇ ਬਾਅਦ ਜੇਕਰ ਤੁਹਾਨੂੰ ਕੁਝ ਚੰਗਾ ਹੀ ਹੋਣ ਵਾਲਾ ਹੁੰਦਾ ਹੈ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਆ ਜਾਂਦੇ ਹਨ, ਤਾਂ ਆਪਾਂ ਵਾਹਿਗੁਰੂ ਜੀ ਵੱਲੋਂ ਮੁੱਖ ਹੀ ਮੋੜ ਲੈਂਦੇ ਹਾਂ, ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨਾ ਬੰਦ ਕਰ ਦਿੰਦੇ ਹਾਂ। ਸਾਧ ਸੰਗਤ ਜੀ, 2 ਦਿਨਾਂ ਬਾਅਦ ਜੇਕਰ ਤੁਹਾਨੂੰ ਕੁਝ ਚੰਗਾ ਹੋਣ ਵਾਲਾ ਹੁੰਦਾ ਹੈ ਤੇ ਦੁੱਖ ਆ ਜਾਂਦਾ ਹੈ, ਅਸੀਂ ਪਖੰਡੀਆਂ ਬਾਬਿਆਂ ਵੱਲ ਭੱਜ ਜਾਂਦੇ ਹਾਂ ਤੇ ਵਾਹਿਗੁਰੂ ਜੀ ਦਾ ਨਾਮ ਛੱਡ ਦਿੰਦੇ ਹਾਂ। ਪਰ 2 ਦਿਨਾਂ ਬਾਅਦ ਹੀ, 10 ਦਿਨਾਂ ਬਾਅਦ ਹੀ ਆਪਣਾ ਮਨ ਫਿਰ ਪਰਮਾਤਮਾ ਤੋਂ ਢਿੱਲਾ ਪੈ ਜਾਂਦਾ ਹੈ। ਇੰਜ ਲੱਗਦਾ ਹੈ ਵਾਹਿਗੁਰੂ ਜੀ ਤਾਂ ਸਾਡੀ ਗੱਲ ਨਹੀਂ ਸੁਣ ਰਹੇ। ਤਾਂ ਸਾਧ ਸੰਗਤ ਜੀ, ਇਸ ਗੱਲ ਤੇ ਤੁਸੀਂ ਵਿਸ਼ਵਾਸ ਰੱਖਣਾ ਹੈ, ਡੋਲਣਾ ਨਹੀਂ। ਵਾਹਿਗੁਰੂ ਜੀ ਆਪਾਂ ਨੂੰ ਵੀ ਬਹੁਤ ਅਜਮਾਉਂਦੇ ਹਨ, ਸਾਡੀ ਪਰਖ ਲੈਂਦੇ ਹਨ। ਉਹ ਵੇਖਦੇ ਹਨ ਕਿ ਇਹ ਬੰਦਾ ਕਿੰਨੇ ਕੁ ਦੁੱਖ ਝੱਲ ਸਕਦਾ ਹੈ, ਕਿ ਇਹ ਬੰਦਾ ਕਿੰਨੇ ਕੁ ਦੁੱਖ ਝੱਲ ਕੇ ਵੀ ਪਰਮਾਤਮਾ ਦਾ ਨਾਮ ਜਪ ਸਕਦਾ ਹੈ। ਪਰ ਜੇਕਰ ਤੁਸੀਂ ਇਸ ਗੱਲ ਨੂੰ ਸਮਝ ਲਿਆ, ਦੁੱਖ ਸੁੱਖ ਉਸ ਪਰਮਾਤਮਾ ਜੀ ਦੀ ਦਿੱਤੀ ਹੋਈ ਦਾਤ ਹੀ ਹਨ।
ਦੁੱਖਾਂ ਨੂੰ ਝੱਲਣ ਦੀ ਤਾਕਤ ਵੀ ਵਾਹਿਗੁਰੂ ਜੀ ਹੀ ਸਾਨੂੰ ਬਖਸ਼ਦੇ ਹਨ। ਇਸ ਲਈ ਕਿਸੇ ਵੀ ਹਾਲਾਤ ਵਿੱਚ ਗੁਰਬਾਣੀ ਤੇ ਨਾਮ ਸਿਮਰਨ ਕਰਨਾ ਕਦੇ ਨਾ ਛੱਡੋ, ਕਿਉਂਕਿ ਫਸਲ ਵਾਂਗ ਹੀ ਜੇਕਰ ਅਸੀਂ ਕੁਝ ਚੰਗਾ ਬੀਜਾਂਗੇ, ਉਸ ਦਾ ਜੋ ਵੀ ਰਿਜ਼ਲਟ ਹੋਵੇਗਾ ਉਹ ਸਾਨੂੰ ਥੋੜ੍ਹੇ ਹੀ ਸਮੇਂ ਬਾਅਦ ਵੇਖਣ ਨੂੰ ਮਿਲ ਜਾਵੇਗਾ। ਸਭ ਤੋਂ ਵੱਡੀ ਗੱਲ ਹੈ ਜੀ, ਦੁਨੀਆ ਪਰਮਾਤਮਾ ਦੇ ਲਈ ਹਮੇਸ਼ਾ ਯਕੀਨ ਰੱਖੇ, ਉਸ ਤੋਂ ਉੱਚੀ ਸੁੱਚੀ ਬਾਣੀ ਤੇ ਭਰੋਸਾ ਆਪ ਬਣਾਈ ਰੱਖੋ। ਤੁਸੀਂ ਵੇਖਣਾ ਕਿ ਇੱਕ ਦਿਨ ਤੁਹਾਡੇ ਵੀ ਦਿਨ ਜ਼ਰੂਰ ਬਦਲ ਜਾਣਗੇ, ਤੁਹਾਡੇ ਦੁੱਖ ਦੂਰ ਹੋ ਜਾਣਗੇ, ਜਦ ਕਿ ਤੁਹਾਨੂੰ ਪਰਮਾਤਮਾ ਦੇ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ। ਤੁਸੀਂ ਸਹੀ ਦਿਸ਼ਾ ਵੱਲ ਜਾ ਰਹੇ ਹੋ ਤੇ ਤੁਹਾਨੂੰ ਓਨਾ ਹੀ ਸਭ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਣ ਸਾਧ ਸੰਗਤ ਜੀ, ਗੱਲ ਕਰਦੇ ਹਾਂ ਜੀ ਪਰਮਾਤਮਾ ਤੁਹਾਡੀ ਪ੍ਰੀਖਿਆ ਕਿਵੇਂ ਲੈਂਦੇ ਹਨ। ਸਾਧ ਸੰਗਤ ਜੀ, ਤੁਹਾਨੂੰ ਕਿਸੇ ਡਰਾਵਣੇ ਤਰ੍ਹਾਂ ਦੇ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਹਨ, ਜਾਂ ਤੁਹਾਡਾ ਸਿਮਰਨ ਧਿਆਨ ਵਿੱਚ ਸ਼ੁਰੂਆਤ ਦੇ ਸਮੇਂ ਤਾਂ ਬੜਾ ਤੁਹਾਨੂੰ ਆਨੰਦ ਮਿਲਦਾ ਹੈ, ਜਿਵੇਂ ਤੁਹਾਨੂੰ ਰੌਸ਼ਨੀ ਤੇ ਰੰਗ ਦਿਸਦੇ ਹੋਣ, ਕਾਫੀ ਤਜਰਬੇ ਵੀ ਹੋਣੇ ਲੱਗ ਜਾਂਦੇ ਹਨ। ਪਰ ਜਦੋਂ ਤੁਹਾਨੂੰ ਇੱਕਦਮ ਕੋਈ ਦੁੱਖ ਆ ਜਾਂਦਾ ਹੈ ਤਾਂ ਤੁਸੀਂ ਪਰਮਾਤਮਾ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹੋ। ਪਰ ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਪਰਮਾਤਮਾ ਸੁੱਖ ਦੇਣ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਜ਼ਰੂਰ ਅਜ਼ਮਾਉਂਦੇ ਹਨ। ਇਹ ਭਲਾ ਮੇਰੇ ਵੱਲੋਂ ਦਿੱਤੇ ਦੁੱਖਾਂ ਨੂੰ ਝੱਲ ਸਕਦਾ ਹੈ ਜਾਂ ਨਹੀਂ? ਇਹ ਸਿਰਫ ਸੁੱਖ ਹੀ ਪ੍ਰਾਪਤ ਕਰਨਾ ਚਾਹੁੰਦਾ ਹੈ। ਜੇਕਰ ਅਸੀਂ ਦੁੱਖ ਵੇਲੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਜਾਵਾਂਗੇ, ਪਰਮਾਤਮਾ ਨੂੰ ਵੀ ਸਾਡੇ ਉੱਪਰ ਭਰੋਸਾ ਹੋ ਜਾਵੇਗਾ ਕਿ ਇਹ ਮੇਰਾ ਸੱਚਾ ਭਗਤ ਹੈ, ਇਸ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦੁੱਖ ਨਹੀਂ ਆਉਣ ਦੇਣਾ। ਹੁਣ ਸਭ ਤੋਂ ਅਖੀਰਲੀ ਗੱਲ ਸਾਡੇ ਵਿਸ਼ਵਾਸ ਦੀ। ਜੇਕਰ ਸਾਡੇ ਅੰਦਰ ਵਿਸ਼ਵਾਸ ਪੱਕਾ ਹੋਵੇਗਾ ਤਾਂ ਸਾਡਾ ਗੁਰੂ ਵੀ ਸਾਡੀਆਂ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਦੇਵੇਗਾ। ਉਹ ਸਾਡਾ ਇਮਤਿਹਾਨ ਜ਼ਰੂਰ ਲੈਂਦੇ ਹਨ ਤੇ ਨਾਲ ਹੀ ਵੇਖਦੇ ਹਨ ਕਿ ਅਸੀਂ ਭਰੋਸੇ ਦੇ ਕਿੰਨੇ ਕੁ ਪੱਕੇ ਹਾਂ, ਸਾਨੂੰ ਆਪਣੇ ਪ੍ਰਭੂ ਪਰਮਾਤਮਾ ਜੀ ਦੇ ਉੱਪਰ ਕਿੰਨੀ ਕੁ ਆਸ ਹੈ। ਉਹ ਸਾਨੂੰ ਸੁੱਖ ਵੀ ਦਿੰਦੇ ਹਨ ਤੇ ਦੁੱਖ ਵੀ ਦਿੰਦੇ ਹਨ। ਸੁੱਖ ਵੇਲੇ ਯਾਦ ਕਰਦਾ ਹੈ ਬੰਦਾ ਜਾਂ ਦੁੱਖ ਵੇਲੇ ਕਰਦਾ ਹੈ, ਪਰਮਾਤਮਾ ਜੀ ਇਹੀ ਪਰਖਦੇ ਹਨ। ਸਾਧ ਸੰਗਤ ਜੀ, ਹਰ ਵੇਲੇ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੀ ਰਿਹਾ ਕਰੋ। ਤੁਸੀਂ ਸਾਨੂੰ ਪਰਮਾਤਮਾ ਜੀ ਇਹ ਚੀਜ਼ਾਂ ਦਿੱਤੀਆਂ, ਪਰ ਜਦੋਂ ਸਾਨੂੰ ਕੋਈ ਥੋੜ੍ਹਾ ਜਿਹਾ ਦੁੱਖ ਆ ਜਾਂਦਾ ਹੈ ਤਾਂ ਅਸੀਂ ਆਪਣੇ ਪਰਮਾਤਮਾ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ। ਸਾਰੀਆਂ ਹੀ ਪੁਰਾਣੀਆਂ ਦਿੱਤੀਆਂ ਹੋਈਆਂ ਰਹਿਮਤਾਂ ਨੂੰ ਭੁੱਲ ਜਾਂਦੇ ਹਨ। ਸੋ ਸਾਨੂੰ ਪਰਮਾਤਮਾ ਜੀ ਨੇ ਬੜਾ ਕੁਝ ਦਿੱਤਾ ਹੈ। ਜੇਕਰ ਤੰਦਰੁਸਤ ਸਰੀਰ ਦਿੱਤਾ ਹੈ ਤਾਂ ਉਸ ਤੋਂ ਵੱਡੀ ਕੋਈ ਵੀ ਗੱਲ ਨਹੀਂ। ਆਪਣੇ ਉੱਤੇ ਕਦੇ ਵੀ ਦੁੱਖਾਂ ਨੂੰ ਹਾਵੀ ਨਾ ਹੋਣ ਦਿੱਤਾ ਜਾਵੇ। ਸੁੱਖਾਂ ਦਾ ਅਸੀਂ ਚੇਤਾ ਭੁਲਾ ਲੈਂਦੇ ਹਾਂ। ਇਸ ਲਈ ਇਹੋ ਜਿਹੇ ਸਮੇਂ ਵਿੱਚ ਆਪਣੇ ਵਿਚਾਰਾਂ ਤੇ ਅਟਲ ਰਹਿਣਾ ਹੈ। ਆਪਣੇ ਪਰਮਾਤਮਾ ਦੇ ਦਿੱਤੇ ਹੋਏ ਇਮਤਿਹਾਨਾਂ ਵਿੱਚੋਂ ਪਾਸ ਹੋ ਜਾਣਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਹੈ, ਉਹਨਾਂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ, ਨਾਮ ਜਪਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦੀਆਂ ਪੰਜ ਬਾਣੀਆਂ ਜ਼ਰੂਰ ਪੜ੍ਹਨੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।